ਲਗਾਤਾਰ ਦਿੱਲੀ ਨਾਲ ਸਟੇ ਹਰਿਆਣਾ ਦੇ ਬਾਰਡਰਾਂ ਨੂੰ ਜਿੱਥੇ ਸੀਲ ਕੀਤਾ ਗਿਆ ਸੀਗਾ, ਅੱਜ ਹੁਣ ਉਹਦੇ ਉਲਟ ਕਾਰਵਾਈ ਹੋ ਰਹੀ ਹੈ। ਇਹਨਾਂ ਬਾਰਡਰਾਂ ਨੂੰ ਖੋਲ੍ਹਿਆ ਜਾ ਰਿਹਾ ਹੈ। ਪਹਿਲਾਂ Shambhu Border ਦੀਆਂ ਤਸਵੀਰਾਂ, ਮਾਫ ਕਰਨਾ, ਸਿੰਘੂ ਬਾਰਡਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ, ਜਿੱਥੇ ਬੈਰੀਕੇਡਿੰਗ ਨੂੰ ਤੋੜਿਆ ਜਾ ਰਿਹਾ ਸੀਗਾ। ਹੁਣ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਟਿੱਕਰੀ ਬਾਰਡਰ ਦੀਆਂ। ਟਿੱਕਰੀ ਬਾਰਡਰ ਤੇ ਵੀ ਜਿਹੜੀ ਪੱਕੀ ਬੈਰੀਕੇਡਿੰਗ ਕੁਝ ਦਿਨ ਪਹਿਲਾਂ ਕੀਤੀ ਗਈ ਸੀਗੀ, ਉਹਨੂੰ ਹੁਣ ਜੀਸੀਬੀ ਦੇ ਜ਼ਰੀਏ ਤੋੜਿਆ ਜਾ ਰਿਹਾ ਹੈ। ਜਿਹੜੇ ਕੰਟੇਨਰ ਉੱਥੇ ਤੈਨਾਤ ਕੀਤੇ ਗਏ ਸੀਗੇ ਤਾਂ ਕਿ ਕਿਸਾਨ ਦਿੱਲੀ ਵੱਲ ਅੰਦਰ ਨਾ ਆ ਸਕਣ, ਦਿੱਲੀ ਦੀ ਬਰੂਹਾਂ ਤੇ ਹੀ ਉਹਨਾਂ ਨੂੰ ਰੋਕਿਆ ਜਾਵੇ, ਉਹ ਸਾਰੇ ਦੇ ਸਾਰੇ ਇੰਤਜ਼ਾਮ ਜਿਹੜੇ ਨੇ ਹੁਣ ਹਟਾਏ ਜਾ ਰਹੇ ਨੇ। ਇਹਦੇ ਪਿੱਛੇ ਮਨਸ਼ਾ ਕੀ ਹੈ ਪ੍ਰਸ਼ਾਸਨ ਦੀ, ਇਹ ਤਾਂ ਸਾਹਮਣੇ ਨਹੀਂ ਆਈ, ਪਰ ਜਿਵੇਂ ਹੀ ਇਹ ਐਲਾਨ ਕਿਸਾਨਾਂ ਨੇ ਕੀਤਾ ਕਿ ਉਹ 29 ਤਰੀਕ ਤੱਕ ਅੱਗੇ ਵਧਣ ਦਾ ਕੋਈ ਵੀ ਪਲਾਨ ਨਹੀਂ ਰੱਖਦੇ, ਕੋਈ ਵੀ ਯੋਜਨਾ ਉਹਨਾਂ ਦੀ ਨਹੀਂ ਹੈਗੀ Shambhu Border ਤੋਂ ਅੱਗੇ ਵਧਣ ਦੀ, ਪੰਜਾਬ ਤੋਂ ਅੱਗੇ ਵਧਣ ਦੀ ਦਿੱਲੀ ਵੱਲ ਨੂੰ, ਉੱਥੇ ਹੀ ਉਸ ਐਲਾਨ ਤੋਂ ਬਾਅਦ ਅੱਜ ਦਿੱਲੀ ਦੇ ਬਾਰਡਰਾਂ ਤੇ ਜਿਹੜੀ ਬੈਰੀਕੇਡਿੰਗ ਕੀਤੀ ਗਈ ਸੀਗੀ, ਔਰ ਬੈਰੀਕੇਡਿੰਗ ਆਮ ਨਹੀਂ ਸੀਗੀ, ਬੜੀ ਪੱਕੀ ਬੈਰੀਕੇਡਿੰਗ ਕੀਤੀ ਗਈ ਸੀਗੀ, ਸੀਮੈਂਟਡ ਬੈਰੀਕੇਡਿੰਗ ਸੀਗੀ ਔਰ ਪੂਰੀ ਤਰ੍ਹਾਂ ਪੱਕੀ ਬੈਰੀਕੇਡਿੰਗ ਕੀਤੀ ਹੋਈ ਸੀਗੀ। ਉਸ ਬੈਰੀਕੇਡਿੰਗ ਨੂੰ ਹੁਣ ਹਟਾਉਣਾ ਸ਼ੁਰੂ ਕਰ ਦਿੱਤਾ ਹੈ ਪ੍ਰਸ਼ਾਸਨ ਨੇ। ਤੁਸੀਂ ਟਿੱਕਰੀ ਬਾਰਡਰ ਦੀਆਂ ਤਸਵੀਰਾਂ ਦੇਖ ਰਹੇ ਹੋ। ਦੂਜੇ ਪਾਸੇ ਸਾਡੇ ਹੀ ਚੈਨਲ ਤੇ Dainik Savera ਤੇ YouTube page ਤੇ ਤੁਸੀਂ ਸਿੰਘੂ ਬਾਰਡਰ ਦੀਆਂ ਵੀ ਤਸਵੀਰਾਂ ਦੇਖੋਗੇ। ਦੋਨੋਂ ਹੀ ਬਾਰਡਰ ਜਿਹੜੇ ਨੇ ਇਹ ਹਰਿਆਣਾ ਤੇ ਦਿੱਲੀ ਦੇ ਨਾਲ ਸਟੇ ਹੋਏ ਨੇ। ਦਿੱਲੀ ਹਰਿਆਣਾ ਦਾ ਬਾਰਡਰ ਹੈ, ਜਿਹਨੂੰ ਪਹਿਲੇ ਹੀ ਇਹਤਿਆਤ ਦੇ ਤੌਰ ਤੇ ਕਿਸਾਨ ਜੇ ਇੱਥੇ ਪਹੁੰਚ ਪਾਉਂਦੇ ਤੇ ਇਹਨਾਂ ਨੂੰ ਪਹਿਲਾਂ ਹੀ ਸੀਲ ਕਰ ਦਿੱਤਾ ਗਿਆ ਸੀਗਾ। ਹਾਲਾਂਕਿ ਪਿਛਲੇ 10 ਦਿਨਾਂ ਤੋਂ ਕਿਸਾਨ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਹੀ ਡਟੇ ਹੋਏ ਨੇ, ਪਰ ਇਹਤਿਆਤ ਦੇ ਤੌਰ ਤੇ ਪ੍ਰਸ਼ਾਸਨ ਦੇ ਵੱਲੋਂ ਦਿੱਲੀ ਦੇ ਬਾਰਡਰਾਂ ਨੂੰ ਵੀ ਸੀਲ ਕਰਤਾ ਸੀਗਾ, ਜਿਸ ਤੋਂ ਬਾਅਦ ਉੱਥੇ ਦੇ ਲੋਕਾਂ ਨੂੰ ਵੀ, ਕਿਉਂਕਿ ਬਹੁਤ ਸਾਰੇ ਲੋਕ ਜੰਮੂ ਕਸ਼ਮੀਰ, ਪੰਜਾਬ ਤੋਂ, ਹਰਿਆਣੇ ਤੋਂ ਦਿੱਲੀ ਵੱਲ ਨੂੰ ਜਾਂਦੇ ਨੇ ਔਰ ਕਾਫੀ ਰਸ਼ ਉੱਥੇ ਰਹਿੰਦਾ। ਬਾਈ ਰੋਡ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਸਫ਼ਰ ਕਰਦੇ ਨੇ। ਜਿਹੜੀਆਂ ਫਲਾਈਓਵਰ ਦੀਆਂ ਸਰਵਿਸ ਲੇਨ ਸੀਗੀਆਂ, ਇਹਨੂੰ ਪੂਰੀ ਤਰ੍ਹਾਂ ਸੀਲ ਕੀਤਾ ਹੋਇਆ ਸੀਗਾ ਔਰ ਪੱਕੀ ਬੈਰੀਕੇਡਿੰਗ ਕੀਤੀ ਹੋਈ ਸੀਗੀ। ਇਸ ਤਰ੍ਹਾਂ ਦੀ ਬੈਰੀਕੇਡਿੰਗ ਸੀਗੀ ਕਿ ਸੜਕ ਦੇ ਅੰਦਰ ਤੱਕ ਜਿਹੜੇ ਸੀਮੈਂਟ ਦੇ ਬੈਰੀਕੇਡ ਲਗਾਏ ਸੀਗੇ, ਉਹਨਾਂ ਨੂੰ ਸੜਕ ਦੇ ਅੰਦਰ ਤੱਕ ਸੀਮੈਂਟ ਦੇ ਨਾਲ ਜੋੜ ਦਿੱਤਾ ਸੀਗਾ ਤਾਂ ਕਿ ਬੜੀ ਆਸਾਨੀ ਦੇ ਨਾਲ ਕੋਈ ਵੀ ਇਹਨੂੰ ਤੋੜ ਨਾ ਸਕੇ। ਤਾਂ ਅੱਜ ਉਲਟੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਬੈਰੀਕੇਡਿੰਗ ਖੁਦ ਪ੍ਰਸ਼ਾਸਨ ਹੀ ਹਟਾ ਰਿਹਾ। ਹਾਲਾਂਕਿ ਕਿਸਾਨਾਂ ਨੇ ਇਹ ਤੈਅ ਨਹੀਂ ਕੀਤਾ, ਹਾਲਾਂਕਿ ਕਿਸਾਨਾਂ ਨੇ ਇਹ ਫੈਸਲਾ ਨਹੀਂ ਲਿਆ ਕਿ ਉਹ ਦਿੱਲੀ ਵੱਲ ਨੂੰ ਕੂਚ ਨਹੀਂ ਕਰਨਗੇ, ਉਹਨਾਂ ਨੇ ਸਿਰਫ ਆਪਣਾ ਦਿੱਲੀ ਕੂਚ ਦਾ ਪ੍ਰੋਗਰਾਮ ਟਾਲਿਆ ਸੀਗਾ। ਇਹਦੇ ਵਿਚਕਾਰ ਦਿੱਲੀ ਤੋਂ ਇਹ ਤਸਵੀਰਾਂ ਆਣੀ ਸ਼ੁਰੂ ਹੋ ਗਈਆਂ ਨੇ, ਜਿੱਥੇ ਹੁਣ ਟਿੱਕਰੀ ਬਾਰਡਰ ਤੇ ਬੈਰੀਕੇਡਿੰਗ ਨੂੰ ਵੀ ਹਟਾਇਆ ਜਾ ਰਿਹਾ। ਮੈਂ ਆਪਣੇ ਸਹਿਯੋਗੀ ਸਾਹਿਲ ਨੂੰ ਕਹਾਂਗਾ ਕਿ ਆਪਾਂ ਹੋਰ ਤਸਵੀਰਾਂ ਜਿਹੜੀਆਂ ਨੇ ਆਪਣੇ ਦਰਸ਼ਕਾਂ ਨੂੰ ਦਿਖਾਈਏ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੀਸੀਬੀ ਦਾ ਸਹਾਰਾ ਲੈ ਕੇ ਬੈਰੀਕੇਡਿੰਗ ਨੂੰ ਹਟਾਇਆ ਜਾ ਰਿਹਾ ਔਰ ਜਿਹੜੀਆਂ ਬੋਰੀਆਂ ਦੇ ਨਾਲ ਕੰਟੇਨਰ ਭਰੇ ਹੋਏ ਸੀਗੇ, ਇਹ ਕੰਟੇਨਰ ਖਾਲੀ ਕੰਟੇਨਰ ਹੀ ਨਹੀਂ ਰੱਖੇ ਸੀਗੇ, ਇਹਦੇ ਅੰਦਰ ਬੋਰੀਆਂ ਭਰ ਕੇ ਕੰਟੇਨਰ ਰੱਖੇ ਗਏ ਸੀਗੇ ਤਾਂ ਕਿ ਕੰਟੇਨਰਾਂ ਨੂੰ ਕੋਈ ਆਸਾਨੀ ਦੇ ਨਾਲ ਹਟਾ ਨਾ ਸਕੇ। ਕੰਟੇਨਰਾਂ ਦੇ ਅੰਦਰ ਵੀ ਭਾਰ ਪਾਤਾ ਸੀਗਾ। ਇਹ ਸਾਰੇ ਹੀ ਇੰਤਜ਼ਾਮਾਂ ਨੂੰ ਜੋ ਖੁਦ ਪ੍ਰਸ਼ਾਸਨ ਨੇ ਜਾਂ ਪੁਲਿਸ ਨੇ ਕੀਤੇ ਸੀਗੇ, ਇਹਨਾਂ ਨੂੰ ਉਹ ਆਪ ਹੀ ਹਟਾ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੀਸੀਬੀ ਦੀ ਮਦਦ ਦੇ ਨਾਲ ਮਾਫ ਕਰਨਾ, ਜੀਸੀਬੀ ਦੀ ਮਦਦ ਦੇ ਨਾਲ ਇਹ ਕੰਟੇਨਰਾਂ ਨੂੰ ਹੁਣ ਆਪਣੀ ਜਗ੍ਹਾ ਤੋਂ ਉਖਾੜਿਆ ਜਾ ਰਿਹਾ ਔਰ ਇਹ ਰਸਤਾ ਜਿਹੜਾ ਆਮ ਰਾਹਗੀਰਾਂ ਦੇ ਲਈ ਖੋਲ ਦਿੱਤਾ ਜਾਏਗਾ, ਜਿਹਦੇ ਨਾਲ ਜਿਹੜੇ ਬਾਰਡਰ ਤੇ ਲੋਕ ਟਰੈਵਲ ਕਰ ਰਹੇ ਸੀਗੇ ਹਰਿਆਣਾ ਤੋਂ ਦਿੱਲੀ ਵੱਲ ਨੂੰ ਜਾਂ ਦਿੱਲੀ ਤੋਂ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ ਵੱਲ ਜਾਣਾ ਚਾਹੁੰਦੇ ਸੀਗੇ, ਉਹਨਾਂ ਨੂੰ ਬੇਹੱਦ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਘੰਟੇ ਘੰਟੇ ਟ੍ਰੈਫਿਕ ਦੇ ਵਿੱਚ ਫਸਣਾ ਪੈ ਰਿਹਾ ਸੀਗਾ, ਟ੍ਰੈਫਿਕ ਜਾਮ ਦੇ ਵਿੱਚ। ਤਾਂ ਇਹ ਸਾਰੇ ਹੀ ਇੰਤਜ਼ਾਮ ਜਿਹੜੇ ਨੇ ਹੁਣ ਪੁਲਿਸ ਵੱਲੋਂ ਹਟਾਏ ਜਾ ਰਹੇ ਨੇ। ਆਪਾਂ ਤੁਹਾਨੂੰ ਦੋਵੇਂ ਤਸਵੀਰਾਂ ਕੁਝ ਹੀ ਮਿੰਟਾਂ ਦੇ ਵਿੱਚ ਦਿਖਾਵਾਂਗੇ। ਇੱਕ ਪਾਸੇ ਸਿੰਘੂ ਬਾਰਡਰ ਦੀਆਂ ਤਸਵੀਰਾਂ, ਦੂਜੇ ਪਾਸੇ ਟਿਕਰੀ ਬਾਰਡਰ ਦੀਆਂ ਤਸਵੀਰਾਂ ਹੋਣਗੀਆਂ। ਤੇ ਟਿਕਰੀ ਬਾਰਡਰ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਤਸਵੀਰਾਂ ਦੇ ਵਿੱਚ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਸਾਫ਼ ਤੌਰ ਤੇ ਆਪਾਂ ਇਹ ਦੇਖ ਸਕਦੇ ਹਾਂ ਬੈਰੀਕੇਟਿੰਗ ਜਿਹੜੀ ਹੈ ਪੂਰੀ ਤਰ੍ਹਾਂ ਹਟਾ ਦਿੱਤੀ ਗਈ ਹੈ, ਦਿੱਲੀ ਦੇ ਸੰਘੂ ਬਾਰਡਰ ਤੋਂ ਵੀ ਹਟਾ ਦਿੱਤੀ ਗਈ ਹੈ। ਔਰ ਇਹਦੇ ਨਾਲ ਹੀ ਹੋਰ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਹੋਰ ਤਸਵੀਰਾਂ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਇਹ ਇਸ ਵੇਲੇ ਤਸਵੀਰਾਂ ਦਿੱਲੀ ਦੇ ਨਾਲ ਸਟਿਆ ਜਿਹੜਾ ਟਿੱਕਰੀ ਬਾਰਡਰ ਹੈ, ਟਿੱਕਰੀ ਬਾਰਡਰ ਤੋਂ ਵੀ ਜਿਹੜਾ ਹੈ ਹੁਣ ਤਸਵੀਰਾਂ ਆਣੀ ਸ਼ੁਰੂ ਹੋ ਗਈਆਂ ਨੇ ਕਿ ਟਿੱਕਰੀ ਬਾਰਡਰ ਤੋਂ ਵੀ ਬੈਰੀਕੇਟਿੰਗ ਜਿਹੜੀ ਹੈ ਉਹ ਹਟਾ ਦਿੱਤੀ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਕ੍ਰੇਨ ਦੀ ਮਦਦ ਦੇ ਨਾਲ, ਜੀਸੀਬੀ ਦੀ ਮਦਦ ਦੇ ਨਾਲ ਹਟਾਇਆ ਜਾ ਰਿਹਾ ਇਹਨੂੰ।
ਖੁੱਲ ਗਿਆ।
ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਇਸ ਵੇਲੇ ਟਿਕਰੀ ਬਾਰਡਰ ਦੀਆਂ। ਇਸੇ ਤਰ੍ਹਾਂ ਸਿੰਘੂ ਬਾਰਡਰ ਤੇ, ਜਿਹੜਾ ਸੋਨੀਪਤ ਤੇ ਦਿੱਲੀ ਦੇ ਵਿਚਕਾਰ ਬਾਰਡਰ ਆਂਦਾ ਹੈ, ਉਸ ਬਾਰਡਰ ਤੋਂ ਵੀ ਬੈਰੀਕੇਟਿੰਗ ਜਿਹੜੀ ਹੈ ਪੂਰੀ ਤਰ੍ਹਾਂ ਹਟਾ ਦਿੱਤੀਆਂ ਨੇ। ਉੱਥੇ ਵੀ ਸੀਮੈਂਟ ਦੇ ਨਾਲ ਪੱਕੀ ਬੈਰੀਕੇਟਿੰਗ ਕੀਤੀ ਗਈ ਸੀਗੀ, ਜਿਹਦੇ ਨਾਲ ਹੈਮਰ ਦੇ ਜ਼ਰੀਏ, ਜੀਸੀਬੀ ਦੇ ਅੱਗੇ ਹੈਮਰ ਲਗਾਇਆ ਗਿਆ ਔਰ ਹੈਮਰ ਦੇ ਜ਼ਰੀਏ ਜਿਹਦੇ ਨਾਲ ਸੀਮੈਂਟ ਦੀਆਂ ਕੋਈ ਵੀ ਪੱਕੀ ਕੰਧਾਂ ਨੂੰ ਤੋੜਿਆ ਜਾਂਦਾ ਹੈ, ਉਸੇ ਔਜ਼ਾਰ ਦੇ ਨਾਲ ਹੁਣ ਬੈਰੀਕੇਟਿੰਗ ਨੂੰ ਹਟਾਇਆ ਜਾ ਰਿਹਾ ਸਿੰਘੂ ਬਾਰਡਰ ਤੇ ਵੀ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੀਸੀਬੀ ਦੇ ਨਾਲ ਜਿਹੜੇ ਕੰਟੇਨਰ ਸੀਗੇ, ਇਹਨਾਂ ਕੰਟੇਨਰਾਂ ਨੂੰ ਰੱਖਿਆ ਗਿਆ ਸੀਗਾ ਤਾਂ ਕਿ ਕਿਸਾਨ ਜਿਹੜੇ ਨੇ ਉਹ ਅੱਗੇ ਨਾ ਵੱਧ ਪਾਉਣ। ਤਾਂ ਬੇਹੱਦ ਵੱਡਾ ਅਪਡੇਟ ਤੁਹਾਨੂੰ ਆਪਾਂ ਦੱਸ ਰਹੇ ਹਾਂ ਇਸ ਵੇਲੇ, ਦਿੱਲੀ ਦੇ ਨਾਲ ਸਟੇ ਬਾਰਡਰਾਂ ਤੋਂ ਬੈਰੀਕੇਟਿੰਗ ਹਟਾਈ ਜਾ ਰਹੀ ਹੈ। ਮਨਸ਼ਾ ਕੀ ਹੈ, ਇਹ ਹਜੇ ਸਾਫ਼ ਨਹੀਂ ਹੈ ਕਿ ਪ੍ਰਸ਼ਾਸਨ ਕਿਉਂ ਹਟਾ ਰਿਹਾ ਬੈਰੀਕੇਟਿੰਗ, ਤਾਂ ਕਿਉਂ ਕੀਤੀ ਸੀਗੀ, ਹਟਾ ਤਾਂ ਰਿਹਾ। ਇਹਨੂੰ ਆਪਾਂ ਇੱਕ ਤਰਕ ਦੇ ਵੀ ਸਮਝ ਸਕਦੇ ਹਾਂ ਕਿ ਜਿਹੜੇ ਰਾਹਗੀਰ ਨੇ, ਜਿਹੜੇ ਲੋਕ ਰੋਜ਼ ਟਰੈਵਲ ਕਰਦੇ ਨੇ ਇਹਨਾਂ ਸੜਕਾਂ ਤੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਪਰ ਹਜੇ ਤੱਕ ਕਿਸਾਨਾਂ ਨੇ, ਕਿਉਂਕਿ ਇਹ ਬੈਰੀਕੇਟਿੰਗ ਇਹਤਿਆਤ ਦੇ ਤੌਰ ਤੇ ਇੱਥੇ ਲਗਾਏ ਗਏ ਸੀਗੇ ਕਿ ਜੇ ਕਿਸਾਨ ਦਿੱਲੀ ਵੱਲ ਨੂੰ ਅੱਗੇ ਆਣਗੇ ਤੇ ਦਿੱਲੀ ਦੀ ਬਰੋਹਾਂ ਤੇ ਹੀ ਉਹਨਾਂ ਨੂੰ ਰੋਕਿਆ ਜਾਏਗਾ, ਪਰ ਕਿਸਾਨਾਂ ਨੇ ਤਾਂ ਹਜੇ ਇਹ ਐਲਾਨ ਆਪਣਾ ਵਾਪਸ ਨਹੀਂ ਲਿਆ। ਦਿੱਲੀ ਚਲੋ ਜਿਹੜਾ ਮੋਰਚਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਇਆ ਗਿਆ, ਉਹਨਾਂ ਨੇ ਹਜੇ ਇਹ ਕਾਲ ਵਾਪਸ ਨਹੀਂ ਲਈ ਕਿ ਉਹ ਦਿੱਲੀ ਵੱਲ ਨੂੰ ਨਹੀਂ ਜਾਣਗੇ। ਸਿਰਫ ਉਹਨਾਂ ਨੇ ਆਪਣੀ ਕਾਲ ਦੇ ਵਿੱਚ ਇਹ ਬਦਲਾਅ ਜ਼ਰੂਰ ਕੀਤਾ ਕਿ 29 ਤਰੀਕ ਤੱਕ ਦਿੱਲੀ ਚਲੋ ਦਾ ਪ੍ਰੋਗਰਾਮ, ਦਿੱਲੀ ਕੂਚ ਦਾ ਪ੍ਰੋਗਰਾਮ ਟਾਲਿਆ ਹੈ ਤੇ 29 ਤਰੀਕ ਤੱਕ ਐਲਾਨ ਕੀਤਾ, 29 ਫਰਵਰੀ ਤੱਕ ਕਿਸਾਨਾਂ ਨੇ ਕਿ ਉਹ ਦਿੱਲੀ ਵੱਲ ਨੂੰ ਅੱਗੇ ਨਹੀਂ ਵਧਣਗੇ ਪੰਜਾਬ ਦੇ ਬਾਰਡਰਾਂ ਤੋਂ। ਤਾਂ ਇਸੇ ਵਿਚਕਾਰ ਦਿੱਲੀ ਅੱਗੇ ਜਿਹੜੇ ਬੈਰੀਕੇਟਿੰਗ ਕੀਤੀ ਗਈ ਸੀਗੀ, ਉਹਨੂੰ ਹਟਾਉਣਾ ਪ੍ਰਸ਼ਾਸਨ ਨੇ ਸ਼ੁਰੂ ਕਰ ਦਿੱਤਾ ਹੈ। ਇਹਨੂੰ ਕਿਸ ਤਰ੍ਹਾਂ ਦੇਖਿਆ ਜਾਵੇ? ਇੱਕ ਤਾਂ ਰਾਹਗੀਰਾਂ ਦੀ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਤਾਂ ਦੇਖਿਆ ਹੀ ਜਾ ਰਿਹਾ, ਪਰ ਕੀ ਪ੍ਰਸ਼ਾਸਨ ਕੋਈ ਇਹੋ ਜਿਹੀ ਸਹਿਮਤੀ ਤੇ ਵੀ ਬਣ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਇਹ ਥਾਂ ਦਿੱਤੀ ਜਾਵੇ ਕੋਈ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨ ਦੀ? ਸ਼ਾਇਦ ਇਸੇ ਕਰਕੇ ਤਾਂ ਨਹੀਂ ਕਿੱਥੇ ਬੈਰੀਕੇਟਿੰਗ ਹਟਾਈ ਜਾ ਰਹੀ, ਤਾਂ ਇਹ ਵੀ ਇੱਕ ਸਵਾਲ ਜ਼ਰੂਰ ਬਣਦਾ ਹੈ। ਹਾਲਾਂਕਿ ਇਹਦੀ ਕੋਈ ਪੁਸ਼ਟੀ ਨਹੀਂ ਹੈ ਕਿ ਇਹ ਬੈਰੀਕੇਟਿੰਗ ਇਸ ਕਰਕੇ ਹਟਾਈ ਜਾ ਰਹੇ ਨੇ ਤਾਂ ਕਿ ਕਿਸਾਨ ਜਿਹੜੇ ਨੇ ਉਹ ਅੱਗੇ ਆ ਕੇ ਆਪਣਾ ਪ੍ਰਦਰਸ਼ਨ ਦਿੱਲੀ ਦੀਆਂ ਕਿਸੇ ਥਾਂ ਤੇ ਆ ਕੇ ਕਰ ਸਕਣ। ਇਹਦਾ ਕੀ ਮਨਸ਼ਾ ਹੈ, ਇਹ ਹਜੇ ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਦੇ ਵੱਲੋਂ ਤਾਂ ਸਾਹਮਣੇ ਨਹੀਂ ਆਇਆ। ਪਰ ਤੁਸੀਂ ਇਹ ਦੋਵੇਂ ਤਸਵੀਰਾਂ ਸਕਰੀਨ ਤੇ ਇਸ ਵੇਲੇ ਦੇਖ ਸਕਦੇ ਹੋ। ਸੱਜੇ ਹੱਥ ਤੁਸੀਂ ਦੇਖੋਗੇ ਕਿ ਟਿੱਕਰੀ ਬਾਰਡਰ ਤੋਂ ਕੰਟੇਨਰ ਹਟਾਏ ਜਾ ਰਹੇ ਨੇ, ਦੂਜੇ ਪਾਸੇ ਜੀਸੀਬੀ ਦੇ ਨਾਲ ਡਰਿਲਰ ਜਿਹੜੀ ਮਸ਼ੀਨ ਹੈ ਉਹਦੇ ਨਾਲ ਪੱਕੇ ਬੈਰੀਕੇਟਿੰਗ ਜਿਹੜੀ ਆ ਉਹਨੂੰ ਹਟਾਇਆ ਜਾ ਰਿਹਾ, ਉਹਨੂੰ ਤੋੜਿਆ ਜਾ ਰਿਹਾ। ਜਿਹੜਾ ਪ੍ਰਸ਼ਾਸਨ ਨੇ ਆਪ ਲਗਾਇਆ ਸੀਗਾ 6-6 ਫੁੱਟ, 5-5 ਫੁੱਟ ਦੇ ਬੈਰੀਕੇਟਿੰਗ ਖੜੇ ਕੀਤੇ ਸੀਗੇ, ਬੈਰੀਕੇਡਸ ਖੜੇ ਕੀਤੇ ਸੀਗੇ ਸੀਮੈਂਟ ਦੇ, ਉਹਨੂੰ ਖੁਦ ਹੁਣ ਜੀਸੀਬੀ ਦੀ ਨਾਲ ਮਦਦ ਦੇ ਨਾਲ ਉਹਨੂੰ ਤੋੜਿਆ ਜਾ ਰਿਹਾ ਹੈ, ਤੋੜਿਆ ਜਾ ਰਿਹਾ। ਇਹਦਾ ਮਤਲਬ ਹੈ ਕਿ ਅੱਗੇ ਮਨਸ਼ਾ ਇਹ ਨਹੀਂ ਹੋਏਗੀ ਇਹਨਾਂ ਦੀ ਕਿ ਉਹ ਕਿਸਾਨ ਜਿਹੜੇ ਨੇ ਉਹ ਅੱਗੇ ਨਾ ਆਉਣ। ਜਾਂ ਤੇ ਇਹ ਦਿੱਲੀ ਦੇ ਪ੍ਰਸ਼ਾਸਨ ਜਿਹੜਾ ਜਾਂ ਦਿੱਲੀ ਪੁਲਿਸ ਜਾਂ ਫਿਰ ਹਰਿਆਣਾ ਪੁਲਿਸ ਮੰਨ ਚੁੱਕੀ ਹੈ ਕਿ ਕਿਸਾਨ ਅੱਗੇ ਨਹੀਂ ਵਧਣਗੇ, ਜਾਂ ਫਿਰ ਕਿਸਾਨਾਂ ਨੂੰ ਅੱਗੇ ਵਧਣ ਦੇ ਲਈ ਰਾਹ ਪੱਧਰਾ ਕੀਤਾ ਜਾ ਰਿਹਾ ਤਾਂ ਕਿ ਉਹ ਦਿੱਲੀ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰ ਸਕਣ। ਹਾਲਾਂਕਿ ਇਹ ਪੁਸ਼ਟੀ ਨਹੀਂ ਆਪਾਂ ਕਰਦੇ, ਇਹਦੀ ਕੋਈ ਪੱਕੀ ਜਾਣਕਾਰੀ ਨਹੀਂ ਹੈਗੀ ਕਿ ਇਹ ਇਹ ਇੱਕਦਮ ਜਿਹੜੇ ਬੈਰੀਕੇਟਿੰਗ, ਇੰਨਾ ਵੱਡਾ ਇੰਤਜ਼ਾਮ, ਇੰਨਾ ਲਾਮ ਲਸ਼ਕਰ ਜਿਹੜਾ ਲਗਾਇਆ ਗਿਆ ਸੀਗਾ ਦਿੱਲੀ ਦੇ ਬਰੂਹਾਂ ਤੇ, ਉਹਨੂੰ ਇੱਕਦਮ ਹਟਾਇਆ ਕਿਉਂ ਜਾ ਰਿਹਾ ਅੱਜ? ਇਹਦਾ ਕਾਰਨ ਹਜੇ ਸਾਹਮਣੇ ਨਹੀਂ ਆਇਆ ਕਿ ਕੀ ਕਿਸਾਨ ਅੱਗੇ ਨਹੀਂ ਵਧਣਗੇ, ਇਹ ਮੰਨ ਲਿਆ ਪ੍ਰਸ਼ਾਸਨ ਨੇ, ਜਾਂ ਫਿਰ ਜੇ ਕਿਸਾਨ ਅੱਗੇ ਵਧਦੇ ਨੇ ਤਾਂ ਉਹਨਾਂ ਨੂੰ ਸ਼ਾਂਤਮਈ ਢੰਗ ਦੇ ਨਾਲ ਦਿੱਲੀ ਦੇ ਵਿੱਚ ਕੋਈ ਇਹੋ ਜਿਹੀ ਥਾਂ ਦਿੱਤੀ ਜਾਏਗੀ ਜਿੱਥੇ ਉਹ ਆਪਣਾ ਪੀਸਫੁਲੀ ਅੰਦੋਲਨ ਜਿਹੜਾ ਉਹ ਜਾਰੀ ਰੱਖ ਸਕਣ। ਤਾਂ ਇਹ ਤਸਵੀਰਾਂ ਦੋਵੇਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਦੀਆਂ, ਜਿੱਥੋਂ ਬੈਰੀਕੇਟਿੰਗ ਹਟਾਏ ਜਾ ਰਹੇ ਨੇ, ਤੋੜੇ ਜਾ ਰਹੇ ਨੇ। ਇਹ ਦਿੱਲੀ ਦੀਆਂ ਤਸਵੀਰਾਂ ਨੇ। ਹਾਲਾਂਕਿ ਜਿੱਥੇ ਇਸ ਵੇਲੇ ਕਿਸਾਨ ਡਟੇ ਹੋਏ ਨੇ ਉਹ ਸ਼ੰਭੂ ਤੇ ਖਨੌਰੀ ਬਾਰਡਰ ਹੈ, ਜਿਹੜਾ ਪੰਜਾਬ ਤੇ ਹਰਿਆਣਾ ਦੀ ਸਰਹੱਦ ਦੇ ਨਾਲ ਲੱਗਦਾ ਹੈ। ਉੱਥੇ ਬੈਰੀਕੇਟਿੰਗ ਹਜੇ ਵੀ ਪੱਕੀ ਹੈ, ਉੱਥੇ ਬੈਰੀਕੇਡਸ ਨਹੀਂ ਹਟਾਏ ਗਏ, ਉੱਥੇ ਕਿਸਾਨ ਅੱਗੇ ਨਹੀਂ ਵਧ ਰਹੇ। ਪਰ ਜਿੱਥੇ ਦਿੱਲੀ ਦੇ ਪ੍ਰੋਗਰਾਮ ਸੀਗਾ, ਦਿੱਲੀ ਦੇ ਵਿੱਚ ਰਸਤਾ ਬੰਦ ਕੀਤਾ ਗਿਆ ਸੀਗਾ, ਉਹਨੂੰ ਜ਼ਰੂਰ ਹੁਣ ਤੋੜਿਆ ਜਾ ਰਿਹਾ ਹੈ।